ਇਹ ਪਿੱਛੇ ਜਿਹੜੀ ਇੱਕ ਪੂਰੀ ਬੱਸ ਖੜੀ ਹੈ, ਪੰਜਾਬ ਟੂਰਿਜ਼ਮ ਵੱਲੋਂ ਜਿਹੜਾ ਹੈ ਇਹ ਤਿਆਰ ਕੀਤੀ ਗਈ ਹੈ। Experience the land of five rivers, ਮਤਲਬ ਕਿ ਜਿਹੜੇ ਵੀ ਟੂਰਿਸਟ ਆਉਂਦੇ ਨੇ ਇੱਥੇ, ਅ, ਕਹਿ ਸਕਦੇ ਹਾਂ ਕਿ ਟੂਰਿਸਟ ਜਿਵੇਂ ਕੋਈ ਬਾਹਰੋਂ ਆਉਂਦਾ ਹੈ, ਜਿਨ੍ਹਾਂ ਨੂੰ ਨਹੀਂ ਪਤਾ ਪੰਜਾਬ ਦੇ ਇਤਿਹਾਸ ਬਾਰੇ ਜਾਂ ਪੰਜਾਬ ਬਾਰੇ, ਤਾਂ ਉਹਨਾਂ ਵਾਸਤੇ ਬੜੀ ਵਧੀਆ ਚੀਜ਼ ਹੈ। ਇਤਿਹਾਸਿਕ ਥਾਵਾਂ ਨੇ, ਉਹਨਾਂ ਬਾਰੇ ਜਿਹੜਾ ਹੈ ਇਤਿਹਾਸ ਇੰਗਲਿਸ਼ ਦੇ ਵਿੱਚ ਬੋਲ ਕੇ ਦੱਸਿਆ ਜਾਂਦਾ ਤਾਂ ਕਿ ਜਿਨ੍ਹਾਂ ਨੂੰ ਪੰਜਾਬੀ ਦਾ ਨਹੀਂ ਪਤਾ ਉਹ ਸਮਝ ਸਕਣ। ਬੱਸ ਖੜੀ ਹੈ ਇੱਥੇ, ਇਹ ਲੋਕਾਂ ਵਾਸਤੇ, ਪਬਲਿਕ ਵਾਸਤੇ ਪਲੇਸ ਕੀਤੀ ਹੋਈ ਹੈ। ਇਹਦੇ ਅੰਦਰ ਤੁਸੀਂ ਤਸਵੀਰਾਂ ਜਿਵੇਂ ਦੇਖ ਸਕਦੇ ਹੋ ਕਿ ਅ, ਜਿਹੜੀਆਂ ਪੰਜਾਬ ਦੇ ਵਿੱਚ ਇਤਿਹਾਸਿਕ ਸਥਾਨ ਥਾਵਾਂ ਨੇ ਜਾਂ ਫਿਰ ਕੋਈ ਵੀ ਮੋਨੂਮੈਂਟਸ ਨੇ, ਉਹਦੇ ਬਾਰੇ ਡਿਟੇਲ ਜਿਹੜੀ ਆ ਉਹ ਚੱਲ ਰਹੀ ਹੈ ਸਕਰੀਨ ਦੇ ਉੱਪਰ। ਇਸ ਟਾਈਮ ਮੌਜੂਦ ਆ ਜੀ killa raipur ਦੇ ਵਿੱਚ, ਜਿ ਤੁਹਾਨੂੰ ਦਿਖਾਉਂਦੇ ਆ ਇੱਥੇ ਜਿਹੜਾ ਇੱਕ ਬਹੁਤ ਵਧੀਆ ਚੀਜ਼ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ, ਉਹ ਇੱਥੇ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਇਹ ਪਿੱਛੇ ਜਿਹੜੀ ਇੱਕ ਪੂਰੀ ਬੱਸ ਖੜੀ ਹੈ, ਪੰਜਾਬ ਟੂਰਿਜ਼ਮ ਵੱਲੋਂ ਜਿਹੜਾ ਹੈ ਇਹ ਤਿਆਰ ਕੀਤੀ ਗਈ ਹੈ। Experience the land of five rivers, ਮਤਲਬ ਕਿ ਜਿਹੜੇ ਵੀ ਟੂਰਿਸਟ ਆਉਂਦੇ ਨੇ ਇੱਥੇ, ਅ, ਕਹਿ ਸਕਦੇ ਹਾਂ ਕਿ ਟੂਰਿਸਟ ਜਿਵੇਂ ਕੋਈ ਬਾਹਰੋਂ ਆਉਂਦਾ ਹੈ, ਜਿਨ੍ਹਾਂ ਨੂੰ ਨਹੀਂ ਪਤਾ ਪੰਜਾਬ ਦੇ ਇਤਿਹਾਸ ਬਾਰੇ ਜਾਂ ਪੰਜਾਬ ਬਾਰੇ, ਤਾਂ ਉਹਨਾਂ ਵਾਸਤੇ ਬੜੀ ਵਧੀਆ ਚੀਜ਼ ਹੈ ਇੱਕ ਕਿ ਇਹਦੇ ਉੱਪਰ ਜਿਹੜੀਆਂ ਤਸਵੀਰਾਂ ਲਗਾਈਆਂ ਹੋਈਆਂ ਨੇ, ਇੱਕ ਸਕਰੀਨ ਚੱਲਦੀ ਹੈ ਸੈਂਟਰ ਇਸੇ ਥੱਲੇ ਜਿਹੜਾ ਹੈ ਉਹਦੇ ਬਾਰੇ ਸਪੀਕਰ ਦੇ ਵਿੱਚ ਜਿਹੜਾ ਬੋਲਿਆ ਜਾ ਰਿਹਾ ਕਿ ਜੋ ਜੋ ਪੰਜਾਬ ਦੇ ਵਿੱਚ ਕਹਿ ਲਈਏ ਕਿ ਅ, ਨਜ਼ਾਰੇ ਨੇ, ਅਲੱਗ-ਅਲੱਗ ਥਾਵਾਂ ਨੇ, ਇਤਿਹਾਸਿਕ ਥਾਵਾਂ ਨੇ, ਉਹਨਾਂ ਬਾਰੇ ਜਿਹੜਾ ਹੈ ਇਤਿਹਾਸ ਇੰਗਲਿਸ਼ ਦੇ ਵਿੱਚ ਬੋਲ ਕੇ ਦੱਸਿਆ ਜਾਂਦਾ ਤਾਂ ਕਿ ਜਿਨ੍ਹਾਂ ਨੂੰ ਪੰਜਾਬੀ ਦਾ ਨਹੀਂ ਪਤਾ ਉਹ ਸਮਝ ਸਕਣ। ਇਸ ਦੇ ਨਾਲ ਹੀ ਜਿਹੜੇ ਅ, ਇਸ ਦੇ ਅੰਦਰਲੇ ਪਾਸੇ ਜਿਹੜੇ ਤਸਵੀਰਾਂ ਨੇ, ਤੁਹਾਨੂੰ ਉਹ ਵੀ ਦਿਖਾਵਾਂਗੇ ਕਿ ਉੱਥੇ ਵੀ ਅ, ਜਿਹੜੀਆਂ ਫੋਟੋਜ਼ ਨੇ ਲਗਾਈਆਂ ਹੋਈਆਂ ਨੇ, ਉਹਨਾਂ ਬਾਰੇ ਡਿਟੇਲ ਲਿਖੀ ਹੋਈ ਹੈ ਕਿ ਕਿਉਂਕਿ ਇਹ ਅ, ਪੇਂਡੂ ਖੇਡਾਂ ਨੇ ਤੇ ਖੇਡਾਂ ਦੇਖਣ ਵਾਸਤੇ ਜਿਹੜਾ ਲੋਕ ਕਈ ਵਾਰੀ ਆਊਟ ਆਫ ਪੰਜਾਬ ਤੋਂ ਵੀ ਆਉਂਦੇ ਨੇ, ਬਾਹਰੋਂ ਵੀ ਆਉਂਦੇ ਨੇ ਤੇ ਇੱਥੇ ਹਿੱਸਾ ਲੈਣ ਵਾਸਤੇ ਵੀ ਆਉਂਦੇ ਨੇ, ਤਾਂ ਇੱਥੇ ਉਹਨਾਂ ਵਾਸਤੇ ਜਿਹੜਾ ਇੱਕ ਪ੍ਰਦਰਸ਼ਨੀ ਲਗਾਈ ਹੋਈ ਹੈ ਜਿਹਦੇ ਵਿੱਚ ਕਿ ਆਪਾਂ ਨੂੰ ਦਿਖਦਾ ਹੈ ਕਿ ਕਿਸ ਤਰੀਕੇ ਨਾਲ ਅ, ਪੰਜਾਬ ਦਾ ਇਤਿਹਾਸ ਹੈ ਜਿਹੜਾ। ਤਾਂ ਜਿਵੇਂ ਕਿ ਅ, ਤੁਸੀਂ ਦੇਖ ਸਕਦੇ ਹੋ, ਇਹ ਬੱਸ ਜਿਹੜੀ ਹੈ ਇਹ ਪੰਜਾਬ ਟੂਰਿਜ਼ਮ ਡਿਪਾਰਟਮੈਂਟ ਦੀ ਜਿਹੜੀ ਹੈ ਉਹ ਹੈ ਤੇ ਚੰਡੀਗੜ੍ਹ ਦੇ ਵਿੱਚ ਹੁੰਦੀ ਹੈ ਬੱਸ ਇਹ ਨਾਰਮਲੀ, ਪਰ ਪੂਰੇ ਪੰਜਾਬ ਦੇ ਵਿੱਚ ਜਿੱਥੇ ਕਿਤੇ ਵੀ ਕੋਈ ਮੇਲਾ ਲੱਗਦਾ, ਚਾਹੇ ਸਰਸ ਮੇਲਾ ਹੋਵੇ, ਮਾਘੀ ਦਾ ਮੇਲਾ ਹੋਵੇ, ਅੰਮ੍ਰਿਤਸਰ ਸਾਹਿਬ ਦੇ ਵਿੱਚ ਮੁਕਤਸਰ ਦਾ ਮੇਲਾ ਹੋਵੇ ਕਿਤੇ ਲੱਗਦਾ ਹੋਵੇ, ਜਾਂ ਫਿਰ ਜਿਵੇਂ ਹੁਣ killa raipur ਦੇ ਵਿੱਚ ਅਸੀਂ ਖੜੇ ਹਾਂ ਤਾਂ ਇੱਥੇ ਵੀ ਜਿਹੜਾ ਮੇਲਾ ਲੱਗ ਰਿਹਾ ਤਾਂ ਉੱਥੇ ਬੱਸ ਖੜੀ ਹੈ। ਇੱਥੇ ਇਹ ਲੋਕਾਂ ਵਾਸਤੇ, ਪਬਲਿਕ ਵਾਸਤੇ ਪਲੇਸ ਕੀਤੀ ਹੋਈ ਹੈ। ਇਹਦੇ ਅੰਦਰ ਤੁਸੀਂ ਤਸਵੀਰਾਂ ਜਿਵੇਂ ਦੇਖ ਸਕਦੇ ਹੋ ਕਿ ਅ, ਜਿਹੜੀਆਂ ਪੰਜਾਬ ਦੇ ਵਿੱਚ ਇਤਿਹਾਸਿਕ ਸਥਾਨ ਥਾਵਾਂ ਨੇ ਜਾਂ ਫਿਰ ਕੋਈ ਵੀ ਮੋਨੂਮੈਂਟਸ ਨੇ, ਉਹਦੇ ਬਾਰੇ ਡਿਟੇਲ ਜਿਹੜੀ ਆ ਉਹ ਚੱਲ ਰਹੀ ਹੈ ਸਕਰੀਨ ਦੇ ਉੱਪਰ। ਨਾਲ ਨਾਲ ਸਪੀਕਰ ਦੇ ਵਿੱਚ ਬੋਲ ਕੇ ਦੱਸਿਆ ਜਾ ਰਿਹਾ ਤਿੰਨੋਂ ਭਾਸ਼ਾਵਾਂ ਦੇ ਵਿੱਚ, ਹਿੰਦੀ, ਪੰਜਾਬੀ, ਇੰਗਲਿਸ਼ ਦੇ ਵਿੱਚ, ਤੇ ਨਾਲ ਨਾਲ ਜਿਹੜਾ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਜਿਹੜੇ ਜਿਹੜੇ ਚ- ਮਤਲਬ ਇਹ ਡਿਜੀਟਲ ਸਾਰਾ ਇੱਕ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਹੋਇਆ ਹੈ ਕਿ ਜਿਹੜੇ ਲੋਕ ਪੰਜਾਬ ਬਾਰੇ ਜਾਣਨਾ ਚਾਹੁੰਦੇ ਨੇ ਜਾਂ ਜਿਹੜੇ ਲੋਕ ਆਊਟ ਆਫ ਪੰਜਾਬ ਆ ਰਹੇ ਨੇ ਤੇ ਇੱਥੇ ਆ ਕੇ ਉਹਨਾਂ ਨੂੰ ਆਪਣੇ ਪੰਜਾਬ ਬਾਰੇ ਜ਼ਿਆਦਾ ਜਾਣਕਾਰੀ ਹੋ ਸਕੇ, ਉਹਨਾਂ ਵਾਸਤੇ ਬ- ਬੱਸ ਜਿਹੜੀ ਹੈ ਇਹ ਰੱਖੀ ਗਈ ਹੈ। ਈਵਨ ਕਿ ਇਹ ਵੀ ਦੱਸਿਆ ਗਿਆ, ਜਿਹੜੇ ਕਿ ਅ, ਬੱਸ ਲੈ ਕੇ ਆਏ ਨੇ ਇੱਥੇ, ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹ ਪੰਜਾਬ ਤੋਂ ਬਾਹਰ ਵੀ ਦਿੱਲੀ ਤੱਕ ਵੀ ਜਿਹੜਾ ਬੱਸ ਜਾਂਦੀ ਹੈ, ਕਿਸੇ ਵੀ ਜਗ੍ਹਾ ਦੇ ਉੱਪਰ ਜਿੱਥੇ ਕਿ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ ਹੋਵੇ, ਪੰਜਾਬ ਵੱਲੋਂ ਕੋਈ ਚੀਜ਼ ਜਿਹੜੀ ਆ ਉੱਥੇ ਹੁੰਦੀ ਹੈ ਜਾਂ ਫਿਰ ਪੰਜਾਬ ਗਵਰਨਮੈਂਟ ਦਾ ਕੋਈ ਨਾ ਕੋਈ ਹਿੱਸਾ ਹੁੰਦਾ, ਤਾਂ ਇਹ ਬੱਸ ਉੱਥੇ ਪਹੁੰਚਦੀ ਹੈ, ਉੱਥੇ ਜਾ ਕੇ ਆਪਣੇ ਕਲਚਰ ਨੂੰ ਰਿਪਰੈਜ਼ੈਂਟ ਕਰਦੀ ਹੈ। ਤਾਂ ਬਹੁਤ ਵਧੀਆ ਇੱਕ ਸ਼- ਜਿਹੜਾ ਉਪਰਾਲਾ ਹੈ, ਸ਼ਲਾਘਾਯੋਗ ਉਪਰਾਲਾ ਹੈ ਕਿ ਪੰਜਾਬ ਨੂੰ ਜਿਹੜਾ ਉਹ ਰਿਪਰੈਜ਼ੈਂਟ ਕੀਤਾ ਜਾਂਦਾ ਹੈ ਅਲੱਗ-ਅਲੱਗ ਥਾਵਾਂ ਤੇ ਜਾ ਕੇ, ਪੰਜਾਬ ਦੇ ਇਤਿਹਾਸ ਬਾਰੇ ਜਾਣੂ ਕਰਾਇਆ ਜਾਂਦਾ ਹੈ, ਜਿਹੜੇ ਲੋਕ ਇੱਥੇ ਆਉਂਦੇ ਨੇ ਉਹਨਾਂ ਨੂੰ ਇਸ ਬਾਰੇ ਜਿਹੜੀ ਹੈ ਨੌਲੇਜ ਹੁੰਦੀ ਹੈ। Experience the land of five rivers, ਇਹ ਜਿਹੜਾ ਇਹਦੇ ਉੱਪਰ ਟਾਈਟਲ ਤੁਸੀਂ ਦੇਖ ਸਕਦੇ ਹੋ ਤੇ ਪੰਜਾਬ ਦੇ ਬਾਰੇ ਜੋ ਵੱਖ-ਵੱਖ ਆਪਾਂ ਕਹਿ ਸਕਦੇ ਹਾਂ ਕਿ ਅਲੱਗ-ਅਲੱਗ ਧਰਮਾਂ ਦੇ ਲੋਕ ਪੰਜਾਬ ਦੇ ਵਿੱਚ ਵੱਸਦੇ ਨੇ, ਉਹਨਾਂ ਦਾ ਅਲੱਗ-ਅਲੱਗ ਜਿਹੜਾ ਸਾਰਿਆਂ ਦਾ ਲੈਣਾ ਹੈਗਾ, ਉਹ ਇੱਕ ਛੋਟੀ ਜਿਹੀ ਬੱਸ ਦੇ ਵਿੱਚ, ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਸਾਰੀ ਡਿਟੇਲ ਜਿਹੜੀ ਹੈ ਦੱਸੀ ਗਈ ਹੈ। ਤਾਂ ਬਹੁਤ ਵਧੀਆ ਉਪਰਾਲਾ ਹੈ। ਇਹੀ ਤੁਹਾਨੂੰ ਸੇਮ ਬੱਸ ਜੇ ਤੁਸੀਂ killa raipur ਆਏ ਹੋ ਤਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ, ਜਾਂ ਫਿਰ ਤੁਸੀਂ ਕਿਸੇ ਵੀ ਮੇਲੇ ਦੇ ਵਿੱਚ ਪਹੁੰਚਦੇ ਹੋ, ਮਾਘੀ ਦਾ ਮੇਲਾ ਹੋਵੇ, ਮੁਕਤਸਰ ਸਾਹਿਬ ਦਾ ਮੇਲਾ ਹੋਵੇ, ਕੋਈ ਹੋਰ ਮੇਲਾ, ਸਰਸ ਮੇਲਾ ਹੋਵੇ, ਕਿਸਾਨ ਮੇਲਾ ਹੋਵੇ, ਤਾਂ ਇਹ ਤੁਹਾਨੂੰ ਬੱਸ ਉੱਥੇ ਖੜੀ ਵੀ ਦਿਖੇਗੀ। ਕਿੱਦਾਂ ਦਾ ਲੱਗਿਆ ਤੁਹਾਨੂੰ ਪੰਜਾਬ ਸਰਕਾਰ ਦਾ ਉਪਰਾਲਾ, ਜ਼ਰੂਰ ਕਮੈਂਟ ਕਰਕੇ ਸਾਨੂੰ ਦੱਸੋ ਤੇ ਤੁਹਾਨੂੰ ਹੋਰ ਵੀ ਜਿਹੜੀਆਂ ਚੀਜ਼ਾਂ ਨਾਲ ਨਾਲ ਦਿਖਾਉਂਦੇ ਰਵਾਂਗੇ।